ਤਿੰਨ ਤਰੀਕ ਦੀ ਗੱਲ ਆ, ਜਿਹਦੇ ਵਿੱਚ ਗਲੀ ਦੇ ਮਸਲਾ ਵਾ ਜਿਹੜਾ ਚੈਂਬਰਾਂ ਦਾ। ਸਾਡੀ ਬੈਕ ਸਾਈਡ ਗਲੀ ਗਿਆਰਾਂ ਫੁੱਟ ਗਲੀ ਆ, ਜਿਹਦੀ ਕਿ ਸਾਡੀ ਗਲੀ ਲੱਗਦੀ ਆ, ਤੇ ਅਸੀਂ ਬੈਕ ਸਾਈਡ ਤੇ ਉਹਨਾਂ ਨੂੰ ਇਹ ਕਿਹਾ ਕਿ ਸਾਡਾ ਪਾਣੀ ਪੈਣ ਦਿਓ, ਅਗਰ ਤੁਸੀਂ ਸਾਡੀ ਕੰਧ ਨਾਲ ਚੈਂਬਰ ਬਣਾਉਣੇ ਆ। ਤੇ ਉਹ ਕਹਿੰਦੇ ਆ ਕਿ ਅਸੀਂ ਚੈਂਬਰ ਵੀ ਬਣਾਉਣੇ ਆ ਤੇ ਪਾਣੀ ਵੀ ਤੁਹਾਡਾ ਨਹੀਂ ਪੈਣ ਦੇਣਾ।
ਤੁਸੀਂ ਉਹ ਚੀਜ਼ ਦਾ ਵਿਰੋਧ ਨਹੀਂ ਕੀਤਾ, ਭਾਈ ਇਹ ਚੀਜ਼ ਜਿਹੜੇ ਤੁਸੀਂ ਗਲਤ ਕਰ ਰਹੇ ਹੋ, ਸਰਕਾਰੀ ਕੰਮ ਹੈ, ਤੁਸੀਂ ਪ੍ਰਾਈਵੇਟ ਬੰਦੇ ਲਾ ਕੇ ਕੰਮ ਕਰਾ ਰਹੇ ਹੋ।
ਅਸੀਂ ਜ਼ਰੂਰ ਉਹਨਾਂ ਨੂੰ ਡੱਕਿਆ ਵਾ ਕਿ ਤੁਸੀਂ ਇਹ ਕੰਮ ਨਾ ਕਰੋ। ਫਿਰ ਉਹਨਾਂ ਨੇ ਕਿਹਾ ਕਿ ਅਸੀਂ ਕਰਨਾ ਹੀ ਕਰਨਾ ਵਾ, ਜੋ ਕਰਨਾ ਕਰ ਲਓ, ਅਸੀਂ ਬਣਾਉਣਾ ਵੀ ਜੋ ਤੇ ਪਾਣੀ ਵੀ ਨਹੀਂ ਪੈਣ ਦੇਣਾ। ਫਿਰ ਅਸੀਂ ਇਤਲਾਹ ਦਿੱਤੀ ਪੁਲਿਸ ਨੂੰ ਕਿ ਦਰਖਾਸਤ ਦੇ ਦਿੱਤੀ ਵੀ ਸਾਡਾ ਕਿ ਦੇਖੋ ਜੀ ਸਾਡੇ ਜ਼ਬਰਦਸਤੀ ਕਰ ਰਹੇ ਨੇ ਕੰਮ ਨੂੰ। ਕਹਿੰਦੇ ਕਿ ਸਵੇਰੇ ਤੁਹਾਡਾ ਹੋਏਗਾ ਗਿਆਰਾਂ ਵਜੇ, ਤੁਸੀਂ ਦੋਨਾਂ ਪਾਰਟੀ ਨੇ ਆਉਣਾ ਵਾ। ਉਸ ਤੋਂ ਬਾਅਦ ਪੁਲਿਸ ਸਾਡੇ ਨਾਲ ਹੀ ਬਾਜ਼ਾਰ ਨੂੰ ਆ ਗਈ ਹੈ ਸਾਡੇ ਘਰ ਤੱਕ, ਤੇ ਸਾਨੂੰ ਉਹਨਾਂ ਨੇ ਅੰਦਰ ਵਾੜਤਾ। ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਜਾਓ, ਸਵੇਰੇ ਆਪਾਂ ਗਿਆਰਾਂ ਵਜੇ ਦਾ ਟਾਈਮ ਹੈ ਤੇ ਆਪਾਂ ਕੋਈ ਕਿਸੇ ਦਾ ਵਾਧਾ ਨਹੀਂ ਕਰਨਾ। ਅਸੀਂ ਕਿਹਾ ਠੀਕ ਹੈ ਸਰ, ਓਕੇ। ਅਸੀਂ ਘਰ ਚਲੇ ਗਏ ਹਾਂ। ਘਰ ਜਾ ਕੇ ਤਾਂ ਸਾਰਾ ਪਰਿਵਾਰ ਚਾਹ ਪੀਣ ਡੇ ਆ। ਜਿਵੇਂ ਹੀ ਪੁਲਿਸ ਇੱਥੋਂ ਪਿੰਡ ਮਾਲਾਂਵਾਲੀ ਤੋਂ ਗੁਮਟਾਲੇ ਤੱਕ ਹੀ ਗਈ ਆ, ਇਵੇਂ ਹੀ ਚਾਂਗਰਾਂ ਮਾਰਨ ਲੱਗ ਪਏ। ਕਿਸੇ ਨੇ ਹਥਿਆਰ ਫੜਿਆ, ਕਿਸੇ ਨੇ ਕਿਰਪਾਨ, ਕਿਸੇ ਨੇ ਸਲੱਜਰ, ਕਿਸੇ ਨੇ ਕੁਛ ਫੜਿਆ। ਚਾਂਗਰਾਂ ਮਾਰਦੇ ਮਾਰਦੇ ਉਹ ਸਾਡੇ ਗੇਟ ਤੱਕ, ਗੇਟਾਂ ਨੂੰ ਮਾਰੀਆਂ ਉਹਨਾਂ ਨੇ, ਆਣ ਕੇ ਅੰਦਰ ਵੜ ਕੇ ਵੀ ਤੋੜ ਭੰਨ ਕੀਤੀ, ਸਾਡੀਆਂ ਕੁਰਸੀਆਂ ਸ਼ੀਸ਼ੇ ਵੀ ਤੋੜੇ ਆ। ਅਸੀਂ ਆਪਣਾ ਬਚਾਅ ਕਰਨ ਲਈ ਬੜੇ ਜ਼ੋਰਾਂ ਨਾਲ ਉਹਨਾਂ ਨੂੰ ਬਾਹਰ ਸੁੱਟ ਕੇ ਤੇ ਧੱਕੇ ਮਾਰ ਮੂਰ ਕੇ ਕੱਢ ਕੇ ਕੁੰਡਾ ਮਾਰ ਕੇ ਅਸੀਂ ਕੋਠੇ 'ਤੇ ਸਾਰਾ ਪਰਿਵਾਰ ਚੜ੍ਹ ਗਏ ਹਾਂ। ਕਿਰਪਾਨ ਹੀ ਸੀ, ਪਿਸਟਲ ਸੀ, ਉਹਨਾਂ ਦੇ ਹਥਿਆਰ ਵੀ ਹੱਥ ਦੇ ਵਿੱਚ ਹੈਗੇ ਸੀ ਕਾਫੀ। ਉਹ ਕਹਿੰਦੇ ਕਿ ਅਸੀਂ ਇਹਨਾਂ ਨੂੰ ਮਾਰ ਦੇਣਾ, ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ। ਇਸ ਤਰ੍ਹਾਂ ਵੀ ਆਵਾਜ਼ਾਂ ਆਈਆਂ ਬਹੁਤ।
ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਪਰ ਹਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਤੁਸੀਂ ਇੱਕ ਵੀਡੀਓ ਜਿਹੜੀ ਸਾਂਝੀ ਕੀਤੀ ਆ, ਉਸ ਵੀਡੀਓ ਵਿੱਚ ਕੀ ਦਿਖਾਇਆ ਗਿਆ ਤੇ ਕਦੋਂ ਤੱਕ ਪਰਿਵਾਰ ਨੂੰ ਇਨਸਾਫ ਮਿਲੂਗਾ?
ਇਹਦੇ 'ਚ ਤੁਸੀਂ ਵੇਖਿਆ ਹੀ ਆ ਵੀ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ। ਜਿੰਨਾ ਚਿਰ ਗਰੀਬ ਪਰਿਵਾਰ ਕੋਈ ਵੀ ਧਰਨਾ ਨਹੀਂ ਲਾਉਂਦਾ, ਕੋਈ ਵੀ ਰੋਡ ਤੇ ਕੋਈ ਨਹੀਂ ਆਉਂਦਾ, ਜਿੰਨਾ ਚਿਰ ਰੌਲਾ ਰੱਪਾ ਨਹੀਂ ਨਾ ਪੈਂਦਾ, ਉਨਾ ਚਿਰ ਇਹਨਾਂ ਨੂੰ ਨਹੀਂ ਇਨਸਾਫ ਮਿਲਦਾ। ਇਨਸਾਫ ਹੁੰਦਾ ਤਗੜੇ ਲੋਕਾਂ ਦਾ।
ਸਰ ਅਸੀਂ ਇਹੀ ਚਾਹੁੰਦੇ ਹਾਂ ਕਿ ਦੇਖੋ ਉਹਨਾਂ ਦੀ ਪੰਜੀ ਜਾਲੀ ਬਣੀ ਜਿਹੜੀ ਉਹਨੂੰ ਕੈਂਸਲ ਕੀਤਾ ਜਾਵੇ ਤੇ ਸਾਡੀ ਜਿਹੜੀ ਚਾਰ ਸੌ ਬਵੰਜਾ ਜਿਹੜੀ ਉਹ ਲਾ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ। ਨਹੀਂ ਕਰਨਗੇ ਤੇ ਅਸੀਂ ਤਿੰਨ ਤਰੀਕ ਦਾ ਜਿਹੜਾ ਅਲਟੀਮੇਟਮ ਜਿਹੜਾ ਦੇ ਦਿੱਤਾ ਆ ਡੀ ਸੀ ਸਾਹਿਬ ਨੂੰ, ਅਸੀਂ ਦੋ ਤਰੀਕ ਨੂੰ ਅਸੀਂ ਜਿਹੜਾ ਉੱਥੇ ਜਾ ਕੇ ਆਪਣਾ ਧਰਨਾ ਲਾਵਾਂਗੇ ਏਅਰਪੋਰਟ ਰੋਡ ਤੇ।
ਠੀਕ ਆ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi Lok Channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਅੱਜ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਦੀਆਂ, ਜਿੱਥੇ ਕਿ ਪਿੰਡ ਮਾਲਾਂਵਾਲੀ ਦੇ ਜਿਹੜੇ ਰਹਿਣ ਵਾਲੇ ਲੋਕ ਨੇ ਅੱਜ ਅੰਮ੍ਰਿਤਸਰ ਦੇ ਡੀਸੀ ਨੂੰ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ। ਗੱਲਬਾਤ ਵੀ ਕਰਾਂਗੇ ਉਸ ਪਰਿਵਾਰਕ ਮੈਂਬਰਾਂ ਨਾਲ, ਪੁੱਛਾਂਗੇ ਅਜਿਹੀ ਕੀ ਘਟਨਾ ਹੋ ਗਈ। ਹਾਂਜੀ ਭਾਈ ਸਾਹਿਬ, ਕੀ ਨਾਂ ਜੀ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਸੁਖਦੇਵ ਸਿੰਘ ਸਰ ਮੇਰਾ ਨਾਮ ਹੈ, ਪਿੰਡ ਮਾਲਾਂਵਾਲੀ, ਪਿੰਡ ਗੁਮਟਾਲਾ।
ਕੀ ਗੱਲ ਕੀ ਹੋਈ ਅੱਜ ਤੁਸੀਂ ਮੰਗ ਪੱਤਰ ਦੇਣ ਆਏ ਹੋ? ਅਸੀਂ ਦੇਖਿਆ ਪੂਰੀ ਜਥੇਬੰਦੀ ਨਾਲ ਅੰਮ੍ਰਿਤਸਰ ਦੇ ਡੀਸੀ ਨੂੰ, ਕੀ ਅਜਿਹੀ ਗੱਲਬਾਤ ਹੋ ਗਈ ਘਟਨਾ?
ਸਰ, ਤਿੰਨ ਤਰੀਕ ਦੀ ਗੱਲ ਆ, ਜਿਹਦੇ ਵਿੱਚ ਗਲੀ ਦੇ ਮਸਲਾ ਵਾ ਜਿਹੜਾ ਚੈਂਬਰਾਂ ਦਾ। ਸਾਡੀ ਬੈਕ ਸਾਈਡ ਗਲੀ ਗਿਆਰਾਂ ਫੁੱਟ ਗਲੀ ਆ, ਜਿਹਦੀ ਕਿ ਸਾਡੀ ਗਲੀ ਲੱਗਦੀ ਆ, ਤੇ ਅਸੀਂ ਬੈਕ ਸਾਈਡ ਤੇ ਉਹਨਾਂ ਨੂੰ ਇਹ ਕਿਹਾ ਕਿ ਸਾਡਾ ਪਾਣੀ ਪੈਣ ਦਿਓ ਅਗਰ ਤੁਸੀਂ ਸਾਡੀ ਕੰਧ ਨਾਲ ਚੈਂਬਰ ਬਣਾਉਣੇ ਆ। ਤੇ ਉਹ ਕਹਿੰਦੇ ਆ ਕਿ ਅਸੀਂ ਚੈਂਬਰ ਵੀ ਬਣਾਉਣੇ ਆ ਤੇ ਪਾਣੀ ਵੀ ਤੁਹਾਡਾ ਨਹੀਂ ਪੈਣ ਦੇਣਾ। ਉਸ ਤੋਂ ਪਹਿਲੇ ਸਰਕਾਰੀ ਬੰਦਿਆਂ ਨੇ ਇਹਨੂੰ ਬਣਾਇਆ ਸੀ ਤੇ ਅਸੀਂ ਸਰਕਾਰੀ ਬੰਦਿਆਂ ਨੂੰ ਮਨਾ ਕਰਤਾ, ਉਹ ਉਹਨਾਂ ਮਨਾ ਕਰਤਾ। ਕੌਂਸਲਰ ਨੇ ਵੀ ਕਿਹਾ ਉਹਨਾਂ ਨੂੰ ਕਿ ਤੁਸੀਂ ਆਪਣਾ ਚੈਂਬਰ ਆਪਣੇ ਪਾਸੇ ਬਣਾ ਲਓ ਤੇ ਆਪਣੀ ਗਲੀ ਬਣਾ ਲਓ, ਤੇ ਜੇ ਤੁਸੀਂ ਉਹਨਾਂ ਦੇ ਪਾਸੇ ਪਾਣਾ ਤੇ ਉਹਨਾਂ ਦਾ ਪਾਣੀ ਪੈਣ ਦਿਓ, ਤਾਂ ਕਿ ਉਹ ਸਰਕਾਰੀ ਗਲੀ ਆ ਤੇ ਉਹਦੇ ਵਿੱਚ ਤੁਸੀਂ ਨਹੀਂ ਡੱਕ ਸਕਦੇ। ਇਹਨਾਂ ਨੇ ਉਹਦੇ ਬਾਵਜੂਦ ਵੀ ਆਪਣੇ ਪ੍ਰਾਈਵੇਟ ਬੰਦੇ ਲੈ ਕੇ ਅਸੀਂ ਮਤਲਬ ਕਿ ਇਹਨਾਂ ਨੇ ਫਿਰ ਬਣਾ ਦਿੱਤਾ ਉਹ।
ਮੈਨੂੰ ਇਹ ਵੀ ਜਦੋਂ ਪ੍ਰਾਈਵੇਟ ਬੰਦੇ ਲੈ ਕੇ ਇਹਨਾਂ ਨੇ ਬਣਾਇਆ ਸੀ, ਤੁਸੀਂ ਉਹ ਚੀਜ਼ ਦਾ ਵਿਰੋਧ ਨਹੀਂ ਕੀਤਾ? ਭਾਈ ਇਹ ਚੀਜ਼ ਜਿਹੜੇ ਤੁਸੀਂ ਗਲਤ ਕਰ ਰਹੇ ਹੋ, ਸਰਕਾਰੀ ਕੰਮ ਆ, ਤੁਸੀਂ ਪ੍ਰਾਈਵੇਟ ਬੰਦੇ ਲਾ ਕੇ ਕੰਮ ਕਰਾ ਰਹੇ ਹੋ।
ਅਸੀਂ ਸਰ ਵਿਰੋਧ ਨਹੀਂ ਕੀਤਾ, ਅਸੀਂ ਲੜਾਈ ਵਿੱਚ ਨਹੀਂ ਪਾਸੇ ਪਾਸੇ ਗਏ। ਅਸੀਂ ਜ਼ਰੂਰ ਉਹਨਾਂ ਨੂੰ ਡੱਕਿਆ ਵਾ ਕਿ ਤੁਸੀਂ ਇਹ ਕੰਮ ਨਾ ਕਰੋ। ਫਿਰ ਉਹਨਾਂ ਨੇ ਕਿਹਾ ਕਿ ਅਸੀਂ ਕਰਨਾ ਹੀ ਕਰਨਾ ਵਾ, ਜੋ ਕਰਨਾ ਕਰ ਲਓ, ਅਸੀਂ ਬਣਾਉਣਾ ਵੀ ਜੋ ਤੇ ਪਾਣੀ ਵੀ ਨਹੀਂ ਪੈਣ ਦੇਣਾ। ਫਿਰ ਅਸੀਂ ਤਲਾਹ ਦਿੱਤੀ ਪੁਲਿਸ ਨੂੰ ਕਿ ਦਰਖਾਸਤ ਦੇ ਦਿੱਤੀ ਵੀ ਸਾਡਾ ਕਿ ਦੇਖੋ ਜੀ ਸਾਡੇ ਜ਼ਬਰਦਸਤੀ ਕਰ ਰਹੇ ਨੇ ਕੰਮ ਨੂੰ। ਉਹ ਜਿੰਨੀ ਦੇਰ ਨੂੰ ਉਹਨਾਂ ਨੇ ਆਉਣਾ ਸੀ ਉਨੀ ਦੇਰ ਨੂੰ ਉਹਨਾਂ ਨੇ ਦਵਾ ਦਵ ਜਾ ਕੇ ਫਟਾਫਟ ਆਪਣੀਆਂ ਚੈਂਬਰ ਬਣਾਤੇ ਸਾਡੀ ਦੀਵਾਰ ਦੇ ਨਾਲ ਜਾ ਕੇ। ਉਸ ਤੋਂ ਬਾਅਦ ਪੁਲਿਸ ਆਈ ਹੈ ਤੇ ਪੁਲਿਸ ਦੇ ਨਾਲ ਸਾਡਾ ਪਰਿਵਾਰ ਗਿਆ ਸਾਰਾ, ਗਵਾਂਢੀ ਵੀ ਗਏ ਆ ਸਾਰੇ, ਮਤਲਬ ਉੱਧਰਲੇ ਪਾਸੇ ਗਏ ਆ ਉਹਨਾਂ ਨੂੰ ਪੁਲਿਸ ਦੇ ਨਾਲ, ਪੁਲਿਸ ਦੇ ਨਾਲ ਗਏ, ਜਦ ਕਿ ਉੱਥੇ ਪੁਲਿਸ ਵੀ ਆ। ਤੂੰ ਤੂੰ ਮੈਂ ਨਾ ਹੋਈ, ਆਪਸ ਵਿੱਚ ਬਹਿਸ ਬਸਾਈ ਹੋਈ ਆ, ਤੇ ਉੱਥੇ ਉਹ ਫਿਰ ਵੀ ਉਹ ਬੰਦਾ ਨਹੀਂ ਮੰਨਿਆ। ਉਸ ਤੋਂ ਬਾਅਦ ਪੁਲਿਸ ਨੇ ਰੋਕ ਦਿੱਤਾ ਉਹਨੂੰ ਉਸ ਚੀਜ਼ ਨੂੰ ਕਿ ਤੁਸੀਂ ਇੱਥੇ ਕੰਮ ਨੂੰ ਦੋ ਰੋਕ ਆ। ਉਸ ਤੋਂ ਬਾਅਦ ਚਲੋ ਉਹਨਾਂ ਨੇ ਕਿਹਾ ਕਿ ਸਵੇਰੇ ਐਸ ਐਚ ਓ ਕੋਲ ਟਾਈਮ ਆ, ਮੈਂ ਲੈ ਦਿੱਤਾ ਤੇ ਤੁਸੀਂ ਦੋਨੇ ਪਾਰਟੀਆਂ ਉੱਥੇ ਆ ਜਾਓ ਤੇ ਤੁਹਾਡਾ ਮਸਲਾ ਹੱਲ ਜੋ ਵੀ ਕਰਾ ਦਾਂਗੇ ਤੇ ਇਹਨੂੰ ਕੰਮ ਨੂੰ ਕਰ ਦਿਓ ਬੰਦ।
ਤੇ ਮੈਨੂੰ ਦੱਸੋ, ਉਸ ਤੋਂ ਬਾਅਦ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਸ ਵਿੱਚ ਇੱਕ ਨੌਜਵਾਨ ਜਿਹੜੇ ਕਾਫੀ ਆਉਂਦੇ ਨੇ ਹੱਥਾਂ ਵਿੱਚ ਹਥਿਆਰ ਲੈ ਕੇ, ਉਹ ਵੀਡੀਓ ਕਿੱਥੋਂ ਦੀ ਆ? ਉਸ ਤੋਂ ਬਾਅਦ ਕੀ ਇਹ ਸਾਰਾ ਕੰਮ ਹੋਇਆ ਜਿਹੜਾ ਵੀ ਤੇ ਨੌਜਵਾਨ ਹਥਿਆਰ ਫੜ ਕੇ ਆ ਰਹੇ ਨੇ?
ਜੀ ਉਹੀ ਸਰ ਦੱਸਣ ਲੱਗਾ ਜੀ, ਜਦੋਂ ਮਸਲਾ ਕਹਿੰਦੇ ਕਿ ਸਵੇਰੇ ਤੁਹਾਡਾ ਹੋਏਗਾ ਗਿਆਰਾਂ ਵਜੇ ਤੁਸੀਂ ਦੋਨਾਂ ਪਾਰਟੀ ਨੇ ਆਉਣਾ ਵਾ। ਉਸ ਤੋਂ ਬਾਅਦ ਪੁਲਿਸ ਸਾਡੇ ਨਾਲ ਹੀ ਬਾਜ਼ਾਰ ਨੂੰ ਆ ਗਈ ਹੈ ਸਾਡੇ ਘਰ ਤੱਕ ਤੇ ਸਾਨੂੰ ਉਹਨਾਂ ਨੇ ਅੰਦਰ ਵਾੜਤਾ। ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਜਾਓ, ਸਵੇਰੇ ਆਪਾਂ ਗਿਆਰਾਂ ਵਜੇ ਦਾ ਟਾਈਮ ਆ ਤੇ ਆਪਾਂ ਕੋਈ ਕਿਸੇ ਦਾ ਵਾਧਾ ਨਹੀਂ ਕਰਨਾ। ਅਸੀਂ ਕਿਹਾ ਠੀਕ ਹੈ ਸਰ, ਓਕੇ। ਅਸੀਂ ਘਰ ਚਲੇ ਗਏ ਹਾਂ। ਘਰ ਜਾ ਕੇ ਇੱਦਾਂ ਸਾਰਾ ਪਰਿਵਾਰ ਚਾਹ ਪੀਣ ਡੇ ਆ। ਜਿਵੇਂ ਹੀ ਪੁਲਿਸ ਇੱਥੋਂ ਪਿੰਡ ਮਾਲਾਂਵਾਲੀ ਤੋਂ ਗੁਮਟਾਲੇ ਤੱਕ ਹੀ ਗਈ ਆ, ਤੇ ਇਹਨਾਂ ਦਾ ਪਹਿਲੋਂ ਹੀ ਪਲਾਨ ਸੀ, ਲੇਕਿਨ ਅਸੀਂ ਕਿਹਾ ਚਲੋ ਪੁਲਿਸ ਡੱਕ ਗਈ ਆ ਤੇ ਕੁਛ ਇੱਦਾਂ ਦਾ ਨਹੀਂ ਹੋ ਪਾਊਗਾ। ਜਿਵੇਂ ਹੀ ਉਹ ਪੁਲਿਸ ਡੱਕ ਗਈ ਆ ਤੇ ਅਸੀਂ ਜਦੋਂ ਅੰਦਰ ਚਾਹ ਪਾਣੀ ਪੀਣ ਡੇ ਆ, ਜਿਵੇਂ ਹੀ ਚਾਂਗਰਾਂ ਮਾਰਨ ਲੱਗ ਪਏ, ਕਿਸੇ ਨੇ ਹਥਿਆਰ ਫੜਿਆ, ਕਿਸੇ ਨੇ ਕਿਰਪਾਨ, ਕਿਸੇ ਨੇ ਸਲੱਜਰ, ਕਿਸੇ ਨੇ ਕੁਛ ਫੜਿਆ। ਚਾਂਗਰਾਂ ਮਾਰਦੇ ਮਾਰਦੇ ਉਹ ਸਾਡੇ ਗੇਟ ਤੱਕ, ਗੇਟਾਂ ਨੂੰ ਮਾਰੀਆਂ ਉਹਨਾਂ ਨੇ, ਆਣ ਕੇ ਅੰਦਰ ਵੜ ਕੇ ਵੀ ਤੋੜ ਭੰਨ ਕੀਤੀ, ਸਾਡੀਆਂ ਕੁਰਸੀਆਂ ਸ਼ੀਸ਼ੇ ਵੀ ਤੋੜੇ ਆ। ਅਸੀਂ ਆਪਣਾ ਬਚਾਅ ਕਰਨ ਲਈ ਬੜੇ ਜ਼ੋਰਾਂ ਨਾਲ ਉਹਨਾਂ ਨੂੰ ਬਾਹਰ ਸੁੱਟ ਕੇ ਤੇ ਧੱਕੇ ਮਾਰ ਮੂਰ ਕੇ ਕੱਢ ਕੇ ਕੁੰਡਾ ਮਾਰ ਕੇ ਅਸੀਂ ਕੋਠੇ ਤੇ ਸਾਰਾ ਪਰਿਵਾਰ ਚੜ੍ਹ ਗਏ ਆ।
ਮੈਨੂੰ ਦੱਸੋ ਵੀ ਇਸ ਸੰਬੰਧ ਜਦੋਂ ਨੌਜਵਾਨ ਆਉਂਦੇ ਨੇ, ਉਹ ਨੌਜਵਾਨਾਂ ਨੇ ਕੋਈ ਮੂੰਹ ਤੇ ਕੱਪੜਾ ਬੰਨਿਆ ਕਿ ਜਾਂ ਮੂੰਹ ਨੰਗੇ ਸੀ ਉਹਨਾਂ ਦੇ?
ਮੂੰਹ ਨੰਗੇ ਆ ਜੀ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ? ਤੁਸੀਂ ਬਾਈ ਨੇਮ ਪਛਾਣਦੇ ਹੋ ਨੌਜਵਾਨਾਂ ਨੂੰ, ਕਿਹੜੇ ਨੌਜਵਾਨ ਨੇ ਉਹ?
ਹਾਂਜੀ ਸਰ, ਮੂੰਹ ਨੰਗੇ ਆ ਜੀ ਉਹਨਾਂ ਦੇ, ਅਸੀਂ ਉਹਨਾਂ ਨੂੰ ਪਛਾਣਦੇ ਆ ਜੀ। ਕੁਛ ਤੇ ਗਲੀ ਵਾਲੇ ਆ ਤੇ ਕੁਛ ਬਾਹਰੋਂ ਵੀ ਆਏ ਆ, ਉਹਨਾਂ ਨੂੰ ਵੀ ਅਸੀਂ ਪਹਿਚਾਣਦੇ ਆ। ਉਹਨਾਂ ਦੇ ਨਾਮ ਵੀ ਇੱਕ ਸਾਹਿਲ ਆ, ਇੱਕ ਹੈਗਾ ਵਾ ਆਪਣਾ ਕਿਹੜਾ ਸੁਖ ਸੁਖਦੇਵ ਸੁਖ ਸੁਖਵਿੰਦਰ ਸਿੰਘ ਸੁੱਖਾ ਤੇ ਕਰਨ ਸਿੰਘ ਆ, ਉਹਦੇ ਭਣੇਵੇਂ ਆ, ਸਾਹਿਲ ਆ ਤੇ ਦੋ ਚਾਰ ਹੋਰ ਉਹਨਾਂ ਦੇ ਬੰਦੇ, ਮਤਲਬ ਕਾਫੀ ਉਹਨਾਂ ਨੇ ਬਾਹਰੋਂ ਬੰਦੇ ਜਿਹੜੇ ਮੰਗਵਾਏ ਸੀ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਕਿਰਪਾਨ ਸੀ, ਪਿਸਟਲ ਸੀ, ਉਹਨਾਂ ਦੇ ਹਥਿਆਰ ਵੀ ਹੱਥ ਦੇ ਵਿੱਚ ਹੈਗੇ ਸੀ ਕਾਫੀ। ਤੇ ਉਹ ਕਹਿੰਦੇ ਕਿ ਅਸੀਂ ਇਹਨਾਂ ਨੂੰ ਮਾਰ ਦੇਣਾ, ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ। ਇਸ ਤਰ੍ਹਾਂ ਵੀ ਆਵਾਜ਼ਾਂ ਆਈਆਂ ਬਹੁਤੀਆਂ ਵੀਡੀਓ ਦੇ ਵਿੱਚ, ਤੁਸੀਂ ਦੇਖੀਆਂ ਹੋਣਗੀਆਂ।
ਬਿਲਕੁਲ ਜੀ, ਤੁਸੀਂ ਦੇਖਿਆ ਅੱਜ ਪਰਿਵਾਰ ਇਨਸਾਫ ਲੈਣ ਵਾਸਤੇ ਅੰਮ੍ਰਿਤਸਰ ਦੇ ਡੀਸੀ ਨੂੰ ਇੱਕ ਮੰਗ ਪੱਤਰ ਦਿੰਦਾ ਵਾ ਵੀ ਜਿਸ ਵਿੱਚ ਤਿੰਨ ਤਰੀਕ ਦਾ ਝਗੜਾ ਹੁੰਦਾ, ਅੱਜ ਅਠਾਈ ਉਨੱਤੀ ਤਰੀਕ ਹੋ ਚੱਲੀ ਆ, ਹਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਇਸ ਸੰਬੰਧ ਵਿੱਚ ਅੰਮ੍ਰਿਤਸਰ ਦੇ ਡੀਸੀ ਨੂੰ ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਜਾਊਗਾ, ਕਿਉਂਕਿ ਜਥੇਬੰਦੀਆਂ ਜਿਹੜੀਆਂ ਹੁਣ ਨਾਲ ਖੜ ਗਈਆਂ ਨੇ। ਹੁਣ ਦੇਖਣਾ ਹੋਵੇਗਾ ਵੀ ਕਦੋਂ ਤੱਕ ਇਹਨਾਂ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਦਾ ਵਾ। ਜਥੇਬੰਦੀ ਦੇ ਆਗੂ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪਰਿਵਾਰ ਨੂੰ ਇਨਸਾਫ ਲੈਣ ਵਾਸਤੇ ਅੱਜ ਦਰ ਦਰ ਦੇ ਧੱਕੇ ਖਾਣੇ ਪੈਂਦੇ ਨੇ, ਮਹੀਨੇ ਤੋਂ ਵੱਧ ਸਮਾਂ ਹੋ ਗਿਆ ਪਰ ਹਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਤੁਸੀਂ ਇੱਕ ਵੀਡੀਓ ਜਿਹੜੀ ਸਾਂਝੀ ਕੀਤੀ ਆ, ਉਸ ਵੀਡੀਓ ਵਿੱਚ ਕੀ ਦਿਖਾਇਆ ਗਿਆ ਤੇ ਕਦੋਂ ਤੱਕ ਪਰਿਵਾਰ ਨੂੰ ਇਨਸਾਫ ਮਿਲੂਗਾ?
ਇਹਦੇ 'ਚ ਤੁਸੀਂ ਵੇਖਿਆ ਹੀ ਆ ਵੀ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜਿੰਨਾ ਚਿਰ ਗਰੀਬ ਪਰਿਵਾਰ ਕੋਈ ਵੀ ਧਰਨਾ ਨਹੀਂ ਲਾਉਂਦਾ, ਕੋਈ ਵੀ ਰੋਡ ਤੇ ਕੋਈ ਨਹੀਂ ਆਉਂਦਾ, ਜਿੰਨਾ ਚਿਰ ਰੌਲਾ ਰੱਪਾ ਨਹੀਂ ਨਾ ਪੈਂਦਾ, ਉਹਨਾਂ ਚਿਰ ਇਹਨਾਂ ਨੂੰ ਨਹੀਂ ਇਨਸਾਫ ਮਿਲਦਾ। ਇਨਸਾਫ ਹੁੰਦਾ ਤਗੜੇ ਲੋਕਾਂ ਦਾ, ਰਾੜ ਹੁੰਦੀ ਤਗੜੇ ਲੋਕਾਂ ਦੀ ਤੇ ਧੱਕਾ ਵੀ ਤਗੜੇ ਲੋਕਾਂ ਦਾ। ਜਦੋਂ ਫਿਰ ਇਨਸਾਫ ਲੈਣ ਲਈ ਸਾਡੇ ਕੋਲ ਜਥੇਬੰਦੀਆਂ ਕੋਲੋਂ ਕੋਈ ਵੀ ਪਰਿਵਾਰ ਆਉਂਦਾ ਤੇ ਫਿਰ ਸਾਨੂੰ ਜਿਹੜਾ ਇਨਸਾਫ ਲਈ ਇਹਨਾਂ ਲਈ ਉਤਰਨਾ ਪੈਂਦਾ ਆ, ਇਸ ਕਰਕੇ ਰੋਡ ਦਿੱਤੇ ਹੈ।
ਤੇ ਮੈਨੂੰ ਦੱਸੋ ਵੀ ਤੁਹਾਡੇ ਕੋਲ ਪਰਿਵਾਰ ਆਇਆ ਵਾ, ਤੁਹਾਨੂੰ ਪਰਿਵਾਰ ਨੇ ਕੀ ਆਪਣਾ ਜਿਹੜਾ ਦੁੱਖ ਸਾਂਝਾ ਕੀਤਾ ਵੀ ਉਹਨਾਂ ਨਾਲ ਕੀ ਧੱਕਾ ਹੋਇਆ ਵਾ, ਉਸ ਤੋਂ ਬਾਅਦ ਤੁਹਾਡੀ ਕੀ ਅਗਲੀ ਰਣਨੀਤੀ ਹੋਊਗੀ?
ਇਹਨਾਂ ਨਾਲ ਜੀ ਵੇਖੋ, ਇਹਨਾਂ ਨਾਲ ਜਿਹੜਾ ਬਹੁਤ ਜ਼ਿਆਦਾ ਧੱਕਾ ਹੋਇਆ, ਇਹਨਾਂ ਦੇ ਘਰ ਜਿਹੜੇ ਕੋਈ ਤੀਹ ਚਾਲੀ ਬੰਦੇ ਜਿਹੜੇ ਆਏ ਨੇ, ਹਥਿਆਰਬੰਦ ਆਏ ਨੇ, ਸਾਰਾ ਕੁਝ ਹੀ ਉਹਨਾਂ ਨੇ ਕੋਈ ਚੈਂਬਰ ਤੋਂ ਇਹਨਾਂ ਦਾ ਝਗੜਾ ਹੋਇਆ ਆ ਪਾਣੀ ਦੇ ਮਸਲੇ ਤੋਂ। ਪਾਣੀ ਦੇ ਮਸਲੇ ਤੋਂ ਬਾਅਦ 'ਚ ਝਗੜਾ ਹੁੰਦਾ ਆ ਤੇ ਉਸ ਤੋਂ ਬਾਅਦ ਚ ਪੁਲਿਸ ਚਲੋ ਮਾੜਾ ਮੋਟਾ ਕਹਿ ਕੇ ਜਾਂਦੀ ਹੈ, ਰੋਕ ਕੇ ਜਾਂਦੀ। ਉਸ ਤੋਂ ਬਾਅਦ ਜਦੋਂ ਬੰਦੇ ਆਉਂਦੇ ਆ, ਉਹਨਾਂ ਨੇ ਹੱਦ ਤੋਂ ਵੱਧ ਤਸ਼ੱਦਦ ਜਿਹੜੀ ਕੀਤੀ ਇਹਨਾਂ ਦੇ ਉੱਤੇ, ਤੇ ਉਹ ਤੋਂ ਬਾਅਦ ਚ ਜਿਹੜਾ ਇੱਕ ਪੱਚੀ ਦਾ ਪਰਚਾ ਜਿਹੜਾ ਇਹਨਾਂ ਤੇ ਕਰਵਾ ਦਿੱਤਾ ਜਾਂਦਾ ਆ। ਕੋਈ ਉਹਨਾਂ ਦੇ ਆਪਸ ਵਿੱਚ ਹੀ ਕੋਈ ਸੱਟ ਸੁੱਟ ਲੱਗ ਜਾਂਦੀ ਆ। ਜਦੋਂ ਤੁਹਾਨੂੰ ਪਤਾ ਇੰਨੇ ਬੰਦੇ ਆਉਣੇ, ਕੁਝ ਨਾ ਕੁਝ ਤੇ ਹੋਣਾ ਹੀ ਆ, ਤੇ ਇਹਨਾਂ ਨੇ ਤਾਂ ਆਪਣੀ ਰੋਕ ਲਈ। ਇਹਨਾਂ ਦੇ ਘਰ ਕੋਈ ਆਊਗਾ ਤੇ ਇਹਨਾਂ ਨੇ ਤੇ ਗਾੜੀ ਰੋਕ ਲਾਉਣੀ ਆ। ਇਹਨਾਂ ਨੇ ਹੁਣ ਇਹ ਤੇ ਕਹਿਣਾ ਨਹੀਂ ਆ ਵੀ ਭਾਈ ਤੁਸੀਂ ਆ ਜਾਓ, ਅਸੀਂ ਬੈੱਡ ਤੇ ਲੰਮੇ ਪੈਂਦੇ, ਸਾਨੂੰ ਮਾਰ ਦਿਓ। ਇਹਨਾਂ ਨੇ ਤੇ ਕੁਝ ਕਰਨਾ ਹੀ ਆ। ਜਦੋਂ ਘਰ ਆਏ ਉਹਨਾਂ ਦੇ, ਉਹ ਇਹਨਾਂ ਦੀ ਚਾਰ ਸੌ ਬਵੰਜਾ ਕਿਉਂ ਨਹੀਂ ਲਾਈ? ਇਹਨਾਂ ਨੂੰ ਕਿਉਂ ਨਹੀਂ ਪਰਚਾ ਕੀਤਾ
ਪਰ ਤੁਸੀਂ ਦੇਖਿਆ ਪ੍ਰਧਾਨ ਜੀ, ਜਿਵੇਂ ਗੱਲ ਕੀਤੀ ਪਰਿਵਾਰਕ ਮੈਂਬਰਾਂ ਨੇ ਵੀ ਹਜੇ ਪੁਲਿਸ ਮਸਾਂ ਗੁਮਟਾਲੇ ਤੱਕ ਗਈ ਸੀ, ਉਹਨਾਂ ਨੇ ਪਹਿਲੋਂ ਪਲੈਨਿੰਗ ਬਣਾਈ ਸੀ, ਉਹ ਜਿਹੜੇ ਬੰਦੇ ਆ ਹੇਠ ਦੇ ਹੇਠ ਹੀ ਬੰਦੇ ਜਿਹੜੇ ਨੇ ਇਹਨਾਂ ਦੇ ਘਰ ਦੇ ਉੱਤੇ ਆ ਕੇ ਹਮਲਾ ਕਰ ਦਿੰਦੇ ਨੇ ਇੱਕਦਮ।
ਇਹਨਾਂ ਦੇ? ਵੇਖੋ ਜੀ, ਪੁਲਿਸ ਨਾਲ ਚਲੋ ਮੈਂ ਇਹ ਨਹੀਂ ਕਹਿੰਦਾ ਵੀ ਪੁਲਿਸ ਮਿਲੀ ਹੋਊਗੀ। ਉਹਨਾਂ ਨੇ ਵੇਖਿਆ ਮੌਕਾ, ਪੁਲਿਸ ਚਲ ਗਈ ਆ, ਪੁਲਿਸ ਨੇ ਹੁਣ ਵਾਪਸ ਤੇ ਆਉਣਾ ਨਹੀਂ, ਕਿਉਂਕਿ ਪੁਲਿਸ ਕੋਈ ਇੱਕ ਕੰਮ ਤੇ ਹੈ ਨਹੀਂ ਵੀ ਉਹਨਾਂ ਨੇ ਫੇਰ ਮਗਰੇ ਭੱਜੇ ਆਉਣਾ। ਉਹਨਾਂ ਨੇ ਪਲੈਨਿੰਗ ਪਹਿਲਾਂ ਹੀ ਬਣਾਈ ਹੋਊਗੀ, ਉਹਨਾਂ ਨੇ ਆਪਣਾ ਪਹਿਲਾਂ ਹੀ ਜਿਹੜੀ ਇਹ ਰਚਿਆ ਹੋਊਗਾ ਸਿਸਟਮ, ਤੇ ਉਹਨਾਂ ਨੇ ਸੋਚਦੇ ਆ ਵੀ ਜਦੋਂ ਕਿਸੇ ਨੂੰ ਨੀਵਾਂ ਵਿਖਾਉਣਾ, ਥੱਲੇ ਲਾਉਣਾ, ਤੇ ਭਈ ਹੁਣ ਆਪਣਾ ਕੰਮ ਕਰ ਦੋ। ਗਾੜੀ ਦਾ ਰਿਜ਼ਲਟ ਤੇ ਕਿਸੇ ਨੂੰ ਨਹੀਂ ਪਤਾ ਹੁੰਦਾ ਕੀ ਹੋਣਾ। ਹੁਣ ਉਹਨਾਂ ਨੇ ਇਹ ਕੰਮ ਕਰ ਲਿਆ, ਪੱਚੀ ਦਾ ਰਿਜ਼ਲਟ ਵੀ ਲੈਣ ਤਾਂ ਵੇਖੋ ਜੀ, ਜਿਹੜਾ ਇਹਨਾਂ ਦਾ ਚਾਂ ਤੇ ਪਰਚਾ ਆ ਜੀ, ਇਹਨਾਂ ਦੇ ਘਰ ਤੋੜ ਭੰਨ ਹੋਈ ਆ, ਗੁੰਡਾਗਰਦੀ ਹੋਈ ਆ, ਉਹਦੀ ਧਾਰਾ ਵੀ ਲਾ ਦਿੱਤੀ ਜਾਵੇ, ਚਾਰ ਸੌ ਬਵੰਜਾ ਦਾ ਪਰਚਾ ਕਰ ਦਿੱਤਾ ਜਾਵੇ। ਠੀਕ ਹੈ ਜੀ, ਇਹਨਾਂ ਨੂੰ ਤੇ ਇਨਸਾਫ ਮਿਲੇ ਨਾ। ਇੱਕ ਤੇ ਇਹਨਾਂ ਨਾਲ ਕੁੱਟਮਾਰ ਹੋ ਗਈ, ਇੱਕ ਧੱਕਾ ਹੋ ਗਿਆ, ਤੇ ਇੱਕ ਪਾਸਿਓਂ ਇਹਨਾਂ ਤੇ ਪਰਚਾ ਵੀ ਉਲਟਾ ਹੋ ਗਿਆ, ਪੁਲਿਸ ਨੇ ਕਰਤਾ। ਇਹਦਾ ਮਤਲਬ ਪੁਲਿਸ ਵੀ ਧੱਕਾ ਕਰਨ ਡਈ ਹੈ।
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਜਥੇਬੰਦੀ ਅੱਜ ਪਰਿਵਾਰ ਦੇ ਨਾਲ ਖੜ ਗਈ ਆ। ਤੁਸੀਂ ਦੇਖਿਆ ਸੀਸੀਟੀਵੀ ਵੀਡੀਓ ਵਿੱਚ ਕਿਸ ਤਰ੍ਹਾਂ ਜਿਹੜੇ ਨੌਜਵਾਨ ਆਉਂਦੇ ਨੇ, ਹੇਠ ਦੀ ਹੇਠ ਆ ਕੇ ਜਿਹੜੇ ਹਥਿਆਰ ਫੜੇ ਨੇ ਅਤੇ ਘਰ ਦੇ ਉੱਤੇ ਹਮਲਾ ਕਰ ਦਿੰਦੇ ਨੇ। ਘਰ ਦਾ ਜਿਹੜਾ ਗੇਟ ਆ ਉਸ ਨੂੰ ਜਿਹੜਾ ਤੋੜ ਭੰਨਿਆ ਜਾਂਦਾ ਵਾ, ਉਸ 'ਤੇ ਹਥਿਆਰ ਜਿਹੜੇ ਚਲਾਏ ਜਾਂਦੇ ਨੇ ਅਤੇ ਪਰਿਵਾਰ ਨੇ ਮੰਗ ਕੀਤੀ ਆ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਇੱਕ ਲੰਮਾ ਸਮਾਂ ਹੋ ਗਿਆ ਪਰਿਵਾਰ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਮਸਲਾ ਸਿਰਫ ਇੰਨਾ ਸੀ ਵੀ ਇੱਕ ਚੈਂਬਰ ਨੂੰ ਲੈ ਕੇ ਮਸਲਾ ਸੀ, ਪਾਣੀ ਦੀ ਨਿਕਾਸੀ ਨੂੰ ਲੈ ਕੇ ਮਸਲਾ ਸੀ। ਇਹ ਮਸਲਾ ਜਿਹੜਾ ਵੱਧਦਾ ਗਿਆ ਅਤੇ ਅੱਜ ਇੱਕ ਭਿਆਨਕ ਜਿਹੜੀ ਲੜਾਈ ਦਾ ਜਿਹੜਾ ਰੂਪ ਧਾਰਨ ਕਰ ਗਿਆ ਜਿਹੜਾ ਮਸਲਾ, ਪਰ ਪਰਿਵਾਰ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਤੁਸੀਂ ਦੇਖ ਸਕਦੇ ਹੋ ਜਥੇਬੰਦੀਆਂ ਜਿਹੜੀਆਂ ਨੇ ਪਰਿਵਾਰ ਦੇ ਨਾਲ ਖੜੀਆਂ ਨੇ ਅਤੇ ਉਹਨਾਂ ਕਿਹਾ ਵੀ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਜਿਹੜਾ ਇਹ ਧਰਨਾ ਪ੍ਰਦਰਸ਼ਨ ਚੱਲਦਾ ਰਹੇਗਾ। ਮੈਨੂੰ ਦੱਸੋ ਵੀ ਜਦੋਂ ਜਦੋਂ ਬੰਦੇ ਜਿਹੜੇ ਖਾਸ ਕਰਕੇ ਉਸ ਟਾਈਮ ਦੇ ਮੌਕੇ 'ਚ ਜਦੋਂ ਤੁਹਾਡੇ ਘਰ ਵਾਲਾ ਆਏ, ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਆ, ਤੁਹਾਡਾ ਕੀ ਕੀ ਨੁਕਸਾਨ ਕਰਕੇ ਗਏ ਨੇ ਉਹ?
ਬਿਲਕੁਲ ਦਿੱਤੀ ਹੈ ਜੀ, ਸਾਰੀ ਇਤਲਾਹ ਦਿੱਤੀ ਹੈ ਉਹਨਾਂ ਨੇ। ਉਹਨਾਂ ਦੀ ਵੀ ਵੀਡੀਓ ਵੇਖੀ, ਸਾਡੀ ਵੀ ਦੇਖੀ ਆ।
ਉਹਨਾਂ ਦੀ ਵੀਡੀਓ ਵਿੱਚ ਕੀ ਆਇਆ ਵਾ?
ਉਹਨਾਂ ਦੀ ਵੀਡੀਓ 'ਚ ਤਾਂ ਤੂੰ ਤੂੰ ਮੈਂ ਨਾਲ ਹੀ ਹੋਈ ਆ ਤੇ ਔਰ ਪੁਲਿਸ ਖਲੋਤੀ ਉੱਥੇ।
ਬਹਿਸ ਵਜੇ ਹੁੰਦੀ ਹੈ,
ਹਾਂਜੀ, ਬਸ ਹੋਰ ਕੁਝ ਨਹੀਂ ਉੱਥੇ ਉਹਨਾਂ ਦੀ ਵੀਡੀਓ ਦੇ ਵਿੱਚ। ਔਰ ਅਸੀਂ ਆਪਣੀ ਵੀਡੀਓ ਵੀ ਦਿੱਤੀ ਜਿਹਦੇ ਵਿੱਚ ਸਾਰਾ ਕੁਝ ਆ ਗਿਆ ਆ।
ਪਰ ਮੇਰੇ ਇਸ ਤੁਸੀਂ ਗੱਲ ਨਹੀਂ ਕੀਤੀ ਉਹਨਾਂ ਨਾਲ ਵੀ ਜਦੋਂ ਪੁਲਿਸ ਨੇ ਸਮਾਂ ਦਿੱਤਾ ਸੀ ਵੀ ਭਾਈ ਗਿਆਰਾਂ ਵਜੇ ਦਾ ਟਾਈਮ ਹੈ ਥਾਣੇ ਦਾ, ਉੱਥੇ ਬਹਿ ਕੇ ਗੱਲਬਾਤ ਕੀਤੀ ਜਾਊਗੀ, ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਹਮਲਾ ਕਿਉਂ ਕੀਤਾ ਗਿਆ ਘਰ ਤੇ?
ਨਹੀਂ ਸਰ, ਉਹਨਾਂ ਨੇ ਸਮਾਂ ਜ਼ਰੂਰ ਦਿੱਤਾ, ਲੇਕਿਨ ਉਹਨਾਂ ਨੇ ਉਹ ਸਮੇਂ ਨੂੰ ਨਹੀਂ ਦਿੱਤਾ, ਉਹ ਕਦਰ ਕਦਰ ਨਹੀਂ ਪਾਈ ਉਸ ਸਮੇਂ ਦੀ ਕਿ ਅਸੀਂ ਉਹ ਸਮਾਂ ਦਿੱਤਾ ਵਾ ਤੇ ਅਸੀਂ ਇਹ ਕੰਮ ਨਾ ਕਰੀਏ। ਤਦ ਵੀ ਉਹਨਾਂ ਨੇ ਉਹ ਕੰਮ ਕੀਤਾ ਜ਼ਰੂਰ ਆ ਕੇ।
ਤੇ ਹੁਣ ਕੀ ਪਰਿਵਾਰ ਕੀ ਇਨਸਾਫ ਚਾਹੁੰਦਾ ਵਾ, ਕੀ ਪੁਲਿਸ ਪ੍ਰਸ਼ਾਸਨ ਤੋਂ, ਕੀ ਅੰਮ੍ਰਿਤਸਰ ਦੇ ਡੀਸੀ ਤੋਂ ਕੀ ਇਨਸਾਫ ਚਾਹੁੰਦਾ ਪਰਿਵਾਰ?
ਸਰ, ਅਸੀਂ ਇਹੀ ਚਾਹੁੰਦੇ ਹਾਂ ਕਿ ਦੇਖੋ ਉਹਨਾਂ ਦੀ ਪੰਜੀ ਜਾਲੀ ਬਣੀ ਜਿਹੜੀ, ਉਹਨੂੰ ਕੈਂਸਲ ਕੀਤਾ ਜਾਵੇ ਤੇ ਸਾਡੀ ਜਿਹੜੀ ਚਾਰ ਸੌ ਬਵੰਜਾ ਜਿਹੜੀ ਉਹ ਲਾ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ। ਅਸੀਂ ਮੰਗ ਇਹੀ ਕਵਾਂਗੇ। ਨਹੀਂ ਕਰਨਗੇ ਤੇ ਅਸੀਂ ਤਿੰਨ ਤਰੀਕ ਦਾ ਜਿਹੜਾ ਅਲਟੀਮੇਟਮ ਜਿਹੜਾ ਦੇ ਦਿੱਤਾ ਆ ਡੀਸੀ ਸਾਹਿਬ ਨੂੰ, ਅਸੀਂ ਦੋ ਤਰੀਕ ਨੂੰ ਅਸੀਂ ਜਿਹੜਾ ਉੱਥੇ ਜਾ ਕੇ ਆਪਣਾ ਧਰਨਾ ਲਾਵਾਂਗੇ ਏਅਰਪੋਰਟ ਰੋਡ ਤੇ।
ਪਰ ਮੈਨੂੰ ਇਸ ਪੁਲਿਸ ਵੀ ਕਹਿ ਰਹੀ ਹੈ ਵੀ ਜਿਹੜੀ ਚਾਰ ਸੌ ਬਵੰਜਾ ਹੁੰਦੀ ਆ, ਘਰ ਵਿੱਚ ਅੰਦਰ ਐਂਟਰ ਹੋ ਕੇ ਸੱਟ ਪੇਟ ਲਾਉਂਦੀ ਆ ਜਾਂ ਘਰ ਦਾ ਸਮਾਨ ਤੋੜਦੀ ਆ, ਫਿਰ ਜਾ ਕੇ ਚਾਰ ਸੌ ਬਵੰਜਾ ਲੱਗਦੀ ਆ। ਉਸ ਵੀਡੀਓ ਜੋ ਦਿੱਤੀ ਆ ਉਸ ਵਿੱਚ ਲੱਗਦਾ ਵੀ ਜਿਹੜੇ ਨੌਜਵਾਨ ਤੁਹਾਡੇ ਘਰ ਵਿੱਚ ਆ ਕੇ ਐਂਟਰ ਹੋਏ ਨੇ ਅੰਦਰ ਆ ਕੇ?
ਬਿਲਕੁਲ ਸਰ, ਹੋਏ ਆ ਤੇ ਤੋੜ ਭੰਨ ਹੋਈ ਅੰਦਰ ਜਾ ਕੇ। ਉਹ ਬਾਹਰ ਤੇ ਤੋੜ ਭੰਨ ਨਹੀਂ ਹੋ ਸਕਦੀ ਨਾ, ਅੰਦਰ ਜਾ ਕੇ ਹੀ ਹੋਈ ਆ ਤੋੜ ਭੰਨ। ਤਾਂ ਸਾਡੀ ਸਰ ਚੇਅਰਾਂ ਤੋੜੀਆਂ ਵਾ, ਸ਼ੀਸ਼ਾ ਤੋੜਿਆ ਵਾ ਤੇ ਅਸੀਂ ਆਪਣਾ ਬਚਾਅ ਕਰਨ ਲਈ ਉੱਡ ਕੇ ਅਸੀਂ ਦਵਾ ਦਾ ਉੱਤੇ ਚੜ੍ਹ ਗਏ ਫਟਾਫਟ ਆਪਣੇ ਕੋਠੇ ਤੇ।
ਕੀ ਕੀ ਤੋੜਿਆ ਉਹਨਾਂ ਨੇ?
ਕੋਠੇ ਤੇ ਚੜ੍ਹ ਕੇ ਇੱਟ ਰੋੜਾ ਜ਼ਰੂਰ ਅਸੀਂ ਚਲਾ, ਆਪਣਾ ਬਚਾਅ ਜ਼ਰੂਰ ਕੀਤਾ ਵਾ, ਆਪਣਾ ਸੈਲਫ ਡਿਫੈਂਸ ਜ਼ਰੂਰ ਕੀਤਾ ਅਸੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਪਰਿਵਾਰ ਨੇ ਚਾਰ ਸੌ ਬਵੰਜਾ ਦੀ ਮੰਗ ਕੀਤੀ ਆ ਅਤੇ ਨੇ ਉਹਨਾਂ ਕਿਹਾ ਵੀ ਸਾਡੇ ਘਰ ਤੇ ਆ ਕੇ ਹਮਲਾ ਕੀਤਾ ਗਿਆ ਵਾ। ਇਹ ਹੁਣ ਜਾਂਚ ਦਾ ਵਿਸ਼ਾ ਆ, ਪੁਲਿਸ ਨੇ ਇਸ ਵਿੱਚ ਕੀ ਸੰਬੰਧ ਵਿੱਚ ਜਾਂਚ ਕਰਦੀ ਆ, ਚਾਰ ਸੌ ਜਿਹੜੀ ਬਵੰਜਾ ਵਾ ਇਹਨਾਂ ਉਸ ਦੋਸ਼ੀਆਂ ਤੇ ਲੱਗਦੀ ਕੀ ਲੱਗਦੀ, ਇਹ ਹੁਣ ਦੇਖਣ ਵਾਲਾ ਸਮਾਂ ਹੀ ਹੋ ਗਿਆ, ਕਿਉਂਕਿ ਜਿਸ ਤਰ੍ਹਾਂ ਪਰਿਵਾਰ ਨੇ ਜਿਹੜੀ ਆ ਆਪਣੇ ਆਪ ਨੂੰ ਜਿਹੜਾ ਬਚਾਅ ਕਰਨ ਵਾਸਤੇ ਜਿਹੜੀ ਚੀਜ਼ ਲਾਈ ਆ। ਪ੍ਰਧਾਨ ਸਾਹਿਬ, ਕੀ ਅਲਟੀਮੇਟ ਦਿੱਤਾ ਗਿਆ ਹੁਣ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਦੋ ਤਰੀਕ ਦਾ ਕੀ ਅਲਟੀਮੇਟ ਆ? ਜੇਕਰ ਤੁਸੀਂ ਧਰਨਾ ਪ੍ਰਦਰਸ਼ਨ ਕਰਦੇ ਹੋ ਇਹਦੇ ਵਿੱਚ ਆਮ ਲੋਕ, ਆਮ ਜਨਤਾ ਪਰੇਸ਼ਾਨ ਹੋਊਗੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਜੀ ਵੇਖੋ ਜੀ, ਦੋ ਤਰੀਕ ਦਾ ਜਿਹੜਾ ਧਰਨਾ ਆ ਉਹ ਲਿਖਿਆ ਗਿਆ ਆ। ਦੋ ਤਰੀਕ ਨੂੰ ਜਿਹੜਾ ਆ ਉਹ ਰੋਡ ਤੇ ਤੁਹਾਨੂੰ ਪਤਾ ਜਾਮ ਹੋਣਾ ਹੀ ਹੋਣਾ, ਰੋਡ ਤੇ ਜਿਹੜਾ ਬਲੌਕ ਹੋ ਜਾਂਦਾ, ਉਹਦੇ 'ਚ ਜਿਹੜੇ ਜ਼ਿੰਮੇਵਾਰ ਹੈ ਪੁਲਿਸ ਪ੍ਰਸ਼ਾਸਨ ਹੀ ਹੋਊਗਾ। ਜੇ ਕੋਈ ਕਿਸੇ ਦਾ ਨੁਕਸਾਨ ਹੁੰਦਾ ਜਾਂ ਕੋਈ ਕਿਸੇ ਦਾ ਕੋਈ ਵੀ ਜਾਨੀ ਮਾਲੀ ਕੋਈ ਨੁਕਸਾਨ ਹੁੰਦਾ ਨਾ, ਉਹ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ, ਕਿਉਂਕਿ ਇਹਦੀ ਇਹ ਜ਼ਿੰਮੇਵਾਰੀ ਪੁਲਿਸ ਦੀ ਆ, ਸਾਡੀ ਨਹੀਂ ਇਹ ਜ਼ਿੰਮੇਵਾਰੀ। ਅਸੀਂ ਆਪਣਾ ਬਹਿਣਾ ਆ ਧਰਨੇ ਤੇ, ਸਾਨੂੰ ਇਨਸਾਫ ਮਿਲ ਜਾਂਦਾ, ਅਸੀਂ ਉੱਠ ਪੈਂਦੇ ਆ। ਜਥੇਬੰਦੀ ਦਾ ਤੇ ਕੰਮ ਇਹ ਹੋਈ ਆ ਵੀ ਪਰਿਵਾਰ ਨਾਲ ਬਹਿਣਾ। ਜੇ ਪਰਿਵਾਰ ਨੂੰ ਇਨਸਾਫ ਮਿਲ ਜਾਂਦਾ ਆ, ਸਾਨੂੰ ਪਹਿਲਾਂ ਇਨਸਾਫ ਦੇ ਦੇਣਾ, ਪਹਿਲਾਂ ਨਹੀਂ ਲਾਉਂਦੇ ਜੀ ਧਰਨਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਤੁਸੀਂ ਦੇਖਿਆ ਪਰਿਵਾਰਕ ਮੈਂਬਰਾਂ ਦੇ ਨਾਲ, ਜਿੱਥੇ ਜਥੇਬੰਦੀ ਦੇ ਨਾਲ ਉਹਨਾਂ ਕਿਹਾ ਵੀ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਤਿੰਨ ਤਰੀਕ ਜਿਹੜਾ ਦੋ ਤਰੀਕ ਦਾ ਜਿਹੜਾ ਧਰਨਾ ਵਾ ਉਹ ਅੰਮ੍ਰਿਤਸਰ ਦੇ ਏਅਰਪੋਰਟ ਜਿਹੜਾ ਜਾਮ ਕੀਤਾ ਜਾਊਗਾ ਅਤੇ ਜੇਕਰ ਇਹਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਹੁਣ ਦੇਖਣਾ ਹੋਵੇਗਾ ਵੀ ਕਦੋਂ ਤੱਕ ਇਹਨਾਂ ਦੀਆਂ ਜਿਹੜੀਆਂ ਮੰਗਾਂ ਮੰਨੀ ਜਾਂਦੀਆਂ ਨੇ ਤੇ ਕਦੋਂ ਤੱਕ ਦੋਸ਼ੀਆਂ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਹੋਊਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।